ਕਈ ਵਾਰ ਸਾਨੂੰ ਲੱਗਦਾ ਹੈ ਕਿ ਭਾਈ ਅਸੀਂ ਸੇਫ ਹਾਂ, ਅਸੀਂ ਕਿਤੇ ਵੀ ਕਿਸੇ ਦੇ ਨਾਲ ਇਸ ਤਰੀਕੇ ਦੇ ਨਾਲ ਸੰਪਰਕ ਦੇ ਵਿੱਚ ਨਹੀਂ ਆਏ ਕਿ ਸਾਡੇ ਨਾਲ ਧੋਖਾ ਹੋ ਜਾਵੇ।
ਅਸੀਂ ਡੇਲੀ ਕਿਸੇ ਨਵੀਂ ਵੈਬਸਾਈਟ ਤੇ ਅਕਾਊਂਟ ਬਣਾਉਂਦੇ ਹਾਂ, ਘਰ ਬੈਠੇ ਆਨਲਾਈਨ ਫੂਡ ਆਰਡਰ ਕਰਦੇ ਹਾਂ ਜਾਂ ਕੋਈ ਸ਼ਾਪਿੰਗ ਆਨਲਾਈਨ ਕਰ ਰਹੇ ਹਾਂ। ਇਸ ਦੌਰਾਨ ਅਸੀਂ ਆਪਣੀ ਬਹੁਤ ਸਾਰੀ ਇੰਪੋਰਟੈਂਟ ਇਨਫੋਰਮੇਸ਼ਨ, ਜਿਵੇਂ ਕਿ ਆਪਣਾ ਨਾਮ ਲੈ ਲਓ, ਆਪਣੇ ਘਰ ਦਾ ਐਡਰੈਸ ਲੈ ਲਓ ਜਾਂ ਪੇਮੈਂਟ ਕਾਰਡ ਦੀ ਇਨਫੋਰਮੇਸ਼ਨ ਲੈ ਲਓ ਜਾਂ ਫੋਨ ਨੰਬਰ ਲੈ ਲਓ, ਪਾਸਵਰਡ ਲੈ ਲਓ, ਇਦਾਂ ਦੀ ਬੜੀ ਬੜੀਆਂ ਇੰਪੋਰਟੈਂਟ ਇਨਫੋਰਮੇਸ਼ਨ ਹੈ ਅਸੀਂ ਥਰਡ ਪਾਰਟੀ ਵੈਬਸਾਈਟਸ ਨੂੰ ਪ੍ਰੋਵਾਈਡ ਕਰਦੇ ਹਾਂ, ਕਿਉਂਕਿ ਇਹ ਆਰਡਰ ਕਰਨ ਲਈ ਜ਼ਰੂਰੀ ਹੁੰਦੀਆਂ ਨੇ। ਸਾਡਾ ਜਿਹੜਾ ਡਾਟਾ ਹੈ ਉਹ ਇੰਟਰਨੈਟ ਤੇ ਪਬਲਿਕਲੀ ਲੀਕ ਹੋ ਗਿਆ। ਹੁਣ ਉਹ ਗਲਤੀ ਕਿਹਦੀ ਹੈ? ਉਹ ਗਲਤੀ ਹੈ ਉਹਨਾਂ ਐਪਲੀਕੇਸ਼ਨਸ ਦੀ। ਜੇ ਕੋਈ ਕਮੀ ਹੈਗੀ ਹੈ, ਉਹਨੂੰ ਪਹਿਲਾਂ ਹੀ ਠੀਕ ਕਰ ਲਿੱਤਾ ਜਾਵੇ। ਇਹ ਨਾ ਹੋਵੇ ਕੱਲ ਨੂੰ ਕੋਈ ਹੈਕਰ ਉਹਨੂੰ ਹੈਕ ਕਰਕੇ ਉਹ ਡੇਟਾ ਇੰਟਰਨੈਟ ਤੇ ਪਾਵੇ, ਉਸ ਤੋਂ ਬਾਅਦ ਉਹ ਕੰਪਨੀ ਸੋਚੇ ਕਿ ਹੁਣ ਸੁਰੱਖਿਆ ਕਿੱਦਾਂ ਕਰਨੀ ਹੈ।
ਤੁਹਾਡੇ ਨਾਲ ਐਸਾ ਹੋ ਜਾਣਾ ਜੇਕਰ ਤੁਸੀਂ ਆਪਣੇ ਅਕਾਊਂਟ ਦੀ ਡਿਟੇਲ ਨਾ ਦਿੱਤੀ ਜਾਂ ਫਿਰ ਤੁਹਾਡੇ OTP ਜਿਹੜਾ ਆਇਆ ਹੈ ਉਹ ਨਾ ਦਿੱਤਾ। ਇਹ ਸਾਰੀਆਂ ਚੀਜ਼ਾਂ ਹੁਣ ਠੱਲ ਗਈਆਂ ਨੇ, ਇਹਦੇ ਵਿੱਚ ਕਮੀ ਖਾਮੀ ਆਈ ਹੈ ਜਾਂ ਫਿਰ ਉਸੇ ਤਰੀਕੇ ਚੱਲ ਰਹੀਆਂ ਨੇ?
40-50 ਹਜ਼ਾਰ ਹੈ, ਉਹਨੂੰ ਕਿਹਾ ਜਾਊਗਾ ਕਿ ਅਸੀਂ 5000 ਚ ਵੇਚਣੀ ਹੈ। ਸੋ ਉਸ ਤੋਂ ਬਾਅਦ ਉਹ ਆਪਣੀ ਠੱਗੀ ਵਾਲੇ ਟੈਕਨੀਕਸ 'ਚ ਆਉਣਗੇ। ਉਹ ਕਹਿਣਗੇ ਕਿ ਠੀਕ ਹੈ, ਅਸੀਂ 5000 ਦੀ ਫਰਿੱਜ ਵੇਚਣੀ ਹੈ। ਫਿਰ ਤੁਸੀਂ ਉਹਦੇ ਤੇ ਕਾਲ ਕਰੋਗੇ, ਉਹ ਕਾਲ ਕਰਨ ਲਈ ਬਣਨਗੇ ਕਿ ਅਸੀਂ ਕੋਈ ਆਰਮੀ ਤੇ ਆਵਾਂ। ਤਾਂ ਮਤਲਬ ਇਦਾਂ ਦੀਆਂ ਟੈਕਨੀਕਸ ਯੂਜ਼ ਕਰਨਗੇ, ਕਿਉਂਕਿ ਅਸੀਂ ਆਰਮੀ ਦੀ ਬੜੀ ਰਿਸਪੈਕਟ ਕਰੀਦੀ ਹੈ। ਉਹ ਤੁਹਾਡੇ ਏਰੀਆ ਦੀ ਵੀ ਇਨਫੋਰਮੇਸ਼ਨ ਰੱਖਦਾ। ਜਦੋਂ ਅਸੀਂ ਐਡਰੈਸ ਦੇਈਦਾ ਆਪਣਾ, ਉਹ ਦੇਖ ਲਏਗਾ ਕਿ ਜਲੰਧਰ ਦੇ ਵਿੱਚ ਇੱਕ ਪੀਏਪੀ ਚੌਂਕ ਇੱਕ ਮੇਨ ਪੁਆਇੰਟ ਹੈ, ਬੀਐਮਸੀ ਚੌਂਕ ਇੱਕ ਮੇਨ ਪੁਆਇੰਟ ਹੈ। ਸੋ ਇਦਾਂ ਦੇ ਪੁਆਇੰਟਸ ਨੂੰ ਉਹ ਗੂਗਲ ਮੈਪ ਤੇ ਦੇਖਦਾ ਰਹਿੰਦਾ ਐਂਡ ਕਹਿੰਦਾ ਕਿ ਅਸੀਂ ਪੀਏਪੀ ਚੌਂਕ ਪਹੁੰਚ ਗਏ ਹਾਂ ਜੀ, ਤੁਹਾਡੇ ਘਰ ਵੱਲ ਆ ਰਹੇ ਹਾਂ। ਐਂਡ ਇਹ ਕਰਦਾ ਕਰਦਾ ਉਹ ਪੈਸੇ ਜਿਹੜੇ ਆ 5000 ਵਾਲੀ ਫਰਿੱਜ ਦੇ 50,000 ਤੋਂ ਵੀ ਵੱਧ ਪਵਾ ਲੈਂਦਾ ਐਂਡ ਇਹ ਕਹਿੰਦਾ ਕਿ ਰਿਫੰਡ ਆ ਜਾਂਦਾ।
ਲੜਕੀਆਂ ਆਉਂਦੀਆਂ ਨੇ, ਵੀਡੀਓ ਕਾਲ ਡਾਇਰੈਕਟ ਤੁਹਾਨੂੰ ਆਉਂਦੀ ਹੈ ਤੁਹਾਡੇ ਫੋਨ ਦੇ ਉੱਪਰ, ਉਹ ਇੱਕ ਤਰੀਕੇ ਦੇ ਨਾਲ ਆਪਣੇ ਕੱਪੜੇ ਲਾਹੁਣੇ ਸ਼ੁਰੂ ਕਰ ਦਿੰਦੀਆਂ ਨੇ, ਉਹ ਕਾਲ ਰਿਕਾਰਡਿੰਗ ਕਰਦੇ ਨੇ, ਸਕਰੀਨ ਰਿਕਾਰਡਿੰਗ ਕਰਦੇ ਨੇ, ਉਸ ਤੋਂ ਬਾਅਦ ਬਲੈਕਮੇਲ ਕੀਤਾ ਜਾਂਦਾ ਹੈ।
ਉਹ ਜਿਹੜਾ ਪਰਸਨ ਹੈ, ਜਿਹੜਾ ਵੀ ਉਹ ਫੇਕ ਆਈਡੀ ਦੇ ਬਿਹਾਈਂਡ ਪਰਸਨ ਹੈ, ਉਹ ਕੋਈ ਲੜਕੀ ਜਾਂ ਲੜਕਾ, ਮੈਂ ਨਹੀਂ ਨਾਮ ਲਵਾਂਗਾ, it's like a fake person ਜਿਹੜਾ ਤੁਹਾਨੂੰ ਰਿਕੁਐਸਟ ਭੇਜ ਰਿਹਾ। ਉਹ ਹੋਊਗਾ ਕਿ ਤੁਸੀਂ ਜਿੱਦਾਂ ਹੀ ਕਾਲ ਪਿਕ ਕੀਤੀ ਐਂਡ ਉਹਨਾਂ ਨੇ ਸਿੱਧਾ ਹੀ ਕੱਪੜੇ ਉਤਾਰਨੇ ਜਾਂ ਨੇਕਡ ਹੋਣਾ ਸਟਾਰਟ ਹੋ ਜਾਣਾ ਐਂਡ ਸਾਨੂੰ ਸਮਝ ਨਹੀਂ ਆਏਗੀ ਪਹਿਲੇ 10 ਸੈਕਿੰਡ ਦੇ ਕਰੀਏ ਕੀ, ਇਹ ਕੀ ਚੱਲ ਕੀ ਰਿਹਾ ਹੈ। ਤੇ ਇਹਦੇ ਵਿੱਚ ਬੜਾ ਜ਼ਰੂਰੀ ਹੈ, ਜੇ ਕਿਸੇ ਨੂੰ ਕੋਈ ਇਦਾਂ ਦੀ ਕਾਲਸ ਆ ਰਹੀਆਂ ਜਾਂ ਕਿਸੇ ਨਾਲ ਇਦਾਂ ਦੀ ਕੋਈ ਵੀਡੀਓ ਹੋ ਚੁੱਕੀ ਹੈ ਜਾਂ ਕਿਸੇ ਨਾਲ ਕੋਈ ਇਦਾਂ ਦਾ ਮੈਸੇਜ ਆ ਰਿਹਾ, ਉਹਨੂੰ ਆਪਣੇ ਆਲੇ ਦੁਆਲੇ ਜ਼ਰੂਰ ਸ਼ੇਅਰ ਕਰਨਾ ਚਾਹੀਦਾ।
ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ ਤੇ ਤੁਸੀਂ ਜੁੜ ਚੁੱਕੇ ਹੋ Hamdard TV ਦੇ ਨਾਲ। ਅਕਸਰ ਅਸੀਂ ਆਲ ਦੁਆਲੇ ਦੇ ਵਿੱਚ ਵੇਖਦੇ ਹਾਂ ਧੋਖੇ ਧੜੀਆਂ ਹੁੰਦੀਆਂ ਨੇ। ਧੋਖੇ ਧੜੀਆਂ ਇਸ ਤਰੀਕੇ ਦੇ ਨਾਲ ਵੀ ਹੁੰਦੀਆਂ ਨੇ ਕਿ ਜਿੱਥੇ ਸਾਨੂੰ ਪਤਾ ਵੀ ਨਹੀਂ ਲੱਗਦਾ ਕਿਹੜੇ ਵੇਲੇ ਅਸੀਂ ਧੋਖੇ ਦਾ ਸ਼ਿਕਾਰ ਹੋ ਜਾਂਦੇ ਹਾਂ। ਅੱਜ ਇੱਕ ਐਸੀ ਸ਼ਖਸੀਅਤ ਦੇ ਨਾਲ ਤੁਹਾਨੂੰ ਰੂਬਰੂ ਕਰਵਾਉਣ ਲੱਗੇ ਹਾਂ ਜਿਨ੍ਹਾਂ ਦੇ ਵੱਲੋਂ ਐਸੀਆਂ ਹੁੰਦੀਆਂ ਧੋਖੇ ਧੜੇ ਦੀਆਂ ਸਾਰੀਆਂ ਕਾਰਵਾਈਆਂ ਦੇ ਮੁਤੱਲਕ ਸੁਰੱਖਿਆ ਪ੍ਰਦਾਨ ਕੀਤੀ ਜਾਂਦੀ ਹੈ, ਸਾਈਬਰ ਸੁਰੱਖਿਆ ਇਹਨਾਂ ਦੇ ਵੱਲੋਂ ਦਿੱਤੀ ਜਾਂਦੀ ਹੈ। ਪਲਵਿੰਦਰ ਜੀ ਹੋਰੀ ਸਾਡੇ ਨਾਲ ਹੋਣਗੇ ਇਸ ਖਾਸ ਪੇਸ਼ਕਸ਼ ਦੇ ਵਿੱਚ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ, ਉਸ ਤੋਂ ਬਾਅਦ ਅਗਲੇਰੀ ਗੱਲਬਾਤ ਕਰਾਂਗੇ। ਪਿਆਰ ਭਰੀ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਸਰ ਜੀ।
ਠੀਕ ਠਾਕ ਹੋ?
ਬਹੁਤ ਵਧੀਆ ਭਾਜੀ।
ਸੁਰੱਖਿਆ ਦੀ ਜਿਵੇਂ ਮੈਂ ਗੱਲ ਕੀਤੀ ਹੈ, ਧੋਖੇ ਧੜੀਆਂ ਦੇ ਬਹੁਤ ਸਾਰੇ ਢੰਗ ਤਰੀਕੇ ਨੇ।
ਜੀ।
ਸਾਈਬਰ ਦੀ ਸੁਰੱਖਿਆ ਤੁਸੀਂ ਜਿਹੜੀ ਮੁਹੱਈਆ ਕਰਵਾਉਂਦੇ ਹੋ, ਇਸ ਦੇ ਵਿੱਚ ਪਹਿਲਾਂ ਤਾਂ ਇਹ ਜਾਣਕਾਰੀਆਂ ਦਿਓ ਕਿ ਕਈ ਵਾਰ ਸਾਨੂੰ ਲੱਗਦਾ ਹੈ ਕਿ ਭਾਈ ਅਸੀਂ ਸੇਫ ਹਾਂ, ਅਸੀਂ ਕਿਤੇ ਵੀ ਕਿਸੇ ਦੇ ਨਾਲ ਇਸ ਤਰੀਕੇ ਦੇ ਨਾਲ ਸੰਪਰਕ ਦੇ ਵਿੱਚ ਨਹੀਂ ਆਏ ਕਿ ਸਾਡੇ ਨਾਲ ਧੋਖਾ ਹੋ ਜਾਵੇ, ਪਰ ਐਸੇ ਅਣਜਾਣਪੁਣ ਦੇ ਵਿੱਚ ਵੀ ਅਸੀਂ ਧੋਖੇ ਦੇ ਸ਼ਿਕਾਰ ਹੋ ਜਾਂਦੇ ਹਾਂ। ਇਹਦੇ ਬਾਰੇ ਕੀ ਕੋਈ ਜਾਣਕਾਰੀ?
ਦੇਖੋ ਜੀ, ਅੱਜ ਦੇ ਡਿਜੀਟਲ ਯੁੱਗ ਦੇ ਵਿੱਚ ਸਭ ਤੋਂ ਇੰਪੋਰਟੈਂਟ ਹੈ ਕਿ ਸਾਡਾ ਡੇਟਾ।
ਹੂੰ
ਅਸੀਂ ਡੇਲੀ ਕਿਸੇ ਨਵੀਂ ਵੈਬਸਾਈਟ 'ਤੇ ਅਕਾਊਂਟ ਬਣਾਉਂਦੇ ਹਾਂ, ਘਰ ਬੈਠੇ ਆਨਲਾਈਨ ਫੂਡ ਆਰਡਰ ਕਰਦੇ ਹਾਂ ਜਾਂ ਕੋਈ ਸ਼ਾਪਿੰਗ ਆਨਲਾਈਨ ਕਰ ਰਹੇ ਹਾਂ। ਇਸ ਦੌਰਾਨ ਅਸੀਂ ਆਪਣੀ ਬਹੁਤ ਸਾਰੀ ਇੰਪੋਰਟੈਂਟ ਇਨਫੋਰਮੇਸ਼ਨ, ਜਿਵੇਂ ਕਿ ਆਪਣਾ ਨਾਮ ਲੈ ਲਓ, ਆਪਣੇ ਘਰ ਦਾ ਐਡਰੈਸ ਲੈ ਲਓ ਜਾਂ ਕਾਰਡਸ, ਪੇਮੈਂਟ ਕਾਰਡ ਦੀ ਇਨਫੋਰਮੇਸ਼ਨ ਲੈ ਲਓ ਜਾਂ ਫੋਨ ਨੰਬਰ ਲੈ ਲਓ, ਪਾਸਵਰਡ ਲੈ ਲਓ, ਇੱਦਾਂ ਦੀ ਬੜੀਆਂ ਇੰਪੋਰਟੈਂਟ ਇਨਫੋਰਮੇਸ਼ਨ ਹੈ ਅਸੀਂ ਥਰਡ ਪਾਰਟੀ ਵੈਬਸਾਈਟਸ ਨੂੰ ਪ੍ਰੋਵਾਈਡ ਕਰਦੇ ਹਾਂ, ਕਿਉਂਕਿ ਇਹ ਆਰਡਰ ਕਰਨ ਲਈ ਜ਼ਰੂਰੀ ਹੁੰਦੀਆਂ।
ਜੀ। ਹੂੰ
ਬਟ ਹੁੰਦਾ ਕੀ ਹੈ, ਜਦੋਂ ਆਪਾਂ ਡਾਟਾ ਕਿਸੇ ਕੰਪਨੀ ਨੂੰ ਜਾਂ ਵੈਬਸਾਈਟ ਨੂੰ ਆਰਡਰ ਕਰਨ ਲਈ ਪ੍ਰੋਵਾਈਡ ਕਰਤਾ, ਹੁਣ ਇਹ ਜ਼ਿੰਮੇਵਾਰੀ ਬਣਦੀ ਹੈ ਉਹ ਕੰਪਨੀਆਂ ਦੀ।
ਹੂੰ
ਹੁਣ ਮੈਂ ਤਾਂ ਆਪਣੇ ਵੱਲੋਂ ਖਾਣਾ ਆਰਡਰ ਕਰਨਾ ਸੀਗਾ, ਮੈਂ ਆਪਣਾ ਘਰ ਦਾ ਐਡਰੈਸ, ਕੀ ਖਾਣਾ ਸੀਗਾ, ਫੋਨ ਨੰਬਰ, ਨਾਮ ਸਾਰਾ ਕਰਤਾ।
ਹੂੰ ਹੂੰ
ਹੁਣ ਉਹ ਕੰਪਨੀ ਨੇ ਜਿਹੜੀ ਵੀ ਲੋੜ ਹੁੰਦੀ ਹੈ, ਪਰ ਉਹ ਕੰਪਨੀ ਨੂੰ ਜਿਹਨੂੰ ਮੈਂ ਡਾਟਾ ਪ੍ਰੋਵਾਈਡ ਕੀਤਾ, ਕੀ ਉਹ ਮੇਰਾ ਡਾਟਾ ਸੇਫ ਕਰ ਵੀ ਰਹੀ ਹੈ ਜਾਂ ਨਹੀਂ ਕਰ ਰਹੀ ਹੈ?
ਜਿਹੜਾ ਕੋਈ ਲੋੜੀਂਦਾ ਹੁੰਦਾ, ਲੋੜ ਹੁੰਦੀ ਹੈ ਭਰਨ ਦੀ। ਹੂੰ
ਕਿਉਂਕਿ ਬੜੀਆਂ ਸਾਰੀਆਂ ਇੱਦਾਂ ਦੀਆਂ ਉਦਾਹਰਨਾਂ ਆਈਆਂ ਕਿ ਜਿਹਦੇ ਵਿੱਚ ਸਾਡਾ ਜਿਹੜਾ ਡਾਟਾ ਹੈ ਉਹ ਇੰਟਰਨੈਟ 'ਤੇ ਪਬਲਿਕਲੀ ਲੀਕ ਹੋ ਗਿਆ।
ਹੂੰ
ਹੁਣ ਉਹ ਗਲਤੀ ਕਿਹਦੀ ਹੈ?
ਹੂੰ
ਉਹ ਗਲਤੀ ਹੈ ਉਹਨਾਂ ਐਪਲੀਕੇਸ਼ਨਸ ਦੀ, ਠੀਕ ਹੈ।
ਹੂੰ
ਤਾਂ ਅਸੀਂ ਇੱਦਾਂ ਦੀ ਬਹੁਤ ਸਾਰੀ ਕੰਪਨੀਜ਼ ਨੂੰ ਸਿਕਿਉਰਿਟੀ ਪ੍ਰੋਵਾਈਡ ਕਰਦੇ ਵੀ ਹਾਂ ਕਿ ਕਸਟਮਰਸ ਦਾ ਡੇਟਾ ਕਿਤੇ ਇੰਟਰਨੈਟ 'ਤੇ ਲੀਕ ਨਾ ਹੋਵੇ, ਕਿ ਜੇ ਤੁਸੀਂ ਕਸਟਮਰ ਦਾ ਡੇਟਾ ਕਲੈਕਟ ਕਰ ਰਹੇ ਹੋ ਤਾਂ ਕੰਪਨੀਜ਼ ਕੀ ਕਰਦੀਆਂ ਕਿ before they launch their application, ਆਪਣੀ ਇੰਟਰਨੈਟ 'ਤੇ ਐਪਲੀਕੇਸ਼ਨ ਲਿਆਉਣ ਤੋਂ ਪਹਿਲਾਂ ਉਹ ਸਿਕਿਉਰਿਟੀ ਆਡਿਟਸ ਕਰਵਾ ਲੈਂਦੀਆਂ, VAPT ਕਰਵਾ ਲੈਂਦੀਆਂ ਕਿ ਜੇ ਕੋਈ ਕਮੀ ਹੈਗੀ ਹੈ ਉਹਨੂੰ ਪਹਿਲਾਂ ਹੀ ਠੀਕ ਕਰ ਲਿੱਤਾ ਜਾਵੇ, ਇਹ ਨਾ ਹੋਵੇ ਕੱਲ੍ਹ ਨੂੰ ਕੋਈ ਹੈਕਰ ਉਹਨੂੰ ਹੈਕ ਕਰਕੇ ਉਹ ਡੇਟਾ ਇੰਟਰਨੈਟ 'ਤੇ ਪਾਵੇ, ਉਸ ਤੋਂ ਬਾਅਦ ਉਹ ਕੰਪਨੀ ਸੋਚੇ ਕਿ ਹੁਣ ਸੁਰੱਖਿਆ ਕਿੱਦਾਂ ਕਰਨੀ ਹੈ।
ਹੂੰ ਹੂੰ ਬਿਲਕੁਲ। ਪਿਛਲੇ ਸਮੇਂ ਦੇ ਵਿੱਚ, ਅੱਜ ਤੋਂ 10 ਕੁ ਸਾਲ ਪਹਿਲਾਂ ਦੀ ਗੱਲ ਕਰੀਏ ਤਾਂ ਫੋਨਾਂ ਦੇ ਉੱਪਰ ਬਹੁਤ ਲੋਕਾਂ ਨੂੰ ਬੇਵਕੂਫ ਬਣਾਇਆ ਜਾਂਦਾ ਹੈ, ਜਾਂ ਫਿਰ ਮੈਂ ਕਹਿ ਲਾਂ ਕਿ ਜਦੋਂ ਦੇ ਸਮਾਰਟਫੋਨ ਚੱਲੇ ਨੇ ਉਸ ਵਕਤ ਤੋਂ ਇਹ ਚੀਜ਼ਾਂ ਜਿਹੜੀਆਂ ਨੇ ਵੇਖਣੀਆਂ ਮਿਲਣੀਆਂ ਜਾਂ ਇਹਨਾਂ ਦੇ ਬਾਰੇ ਜਾਣਕਾਰੀਆਂ ਮਿਲਣੀਆਂ ਸਾਨੂੰ ਸ਼ੁਰੂ ਹੋਈਆਂ ਕਿ ਕਾਲ ਆਉਂਦੀ ਹੈ ਕਿ ਭਾਈ ਤੁਹਾਡੇ OTP ਆਇਆ ਹੋਣਾ, ਅਸੀਂ ਬੈਂਕ ਤੋਂ ਗੱਲ ਕਰ ਰਹੇ ਹਾਂ, ਅਸੀਂ ਆਹ ਫਲਾਣੇ ਕਹਿ ਲਈਏ ਅਦਾਰੇ ਤੋਂ ਗੱਲ ਕਰ ਰਹੇ ਹਾਂ ਤੇ ਤੁਹਾਡੇ ਨਾਲ ਐਸਾ ਹੋ ਜਾਣਾ ਜੇਕਰ ਤੁਸੀਂ ਆਪਣੇ ਅਕਾਊਂਟ ਦੀ ਡਿਟੇਲ ਨਾ ਦਿੱਤੀ ਜਾਂ ਫਿਰ ਤੁਹਾਡੇ OTP ਜਿਹੜਾ ਆਇਆ ਉਹ ਨਾ ਦਿੱਤਾ।
ਜੀ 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 ਬਿਲਕੁਲ ਜੀ।
ਇਹ ਸਾਰੀਆਂ ਚੀਜ਼ਾਂ ਹੁਣ ਠੱਲ ਗਈਆਂ ਨੇ, ਇਹਦੇ ਵਿੱਚ ਕਮੀ ਖਾਮੀ ਆਈ ਹੈ ਜਾਂ ਫਿਰ ਉਸੇ ਤਰੀਕੇ ਚੱਲ ਰਹੀਆਂ ਨੇ?
ਦੇਖੋ, ਇਹ ਬੜਾ ਵਧੀਆ ਇੰਪੋਰਟੈਂਟ ਪੁਆਇੰਟ ਸਟਾਰਟ ਕੀਤਾ। ਇਹ ਅੱਜ ਦੀ ਗੇਮ ਨਹੀਂ ਹੈ, ਇਹ ਅੱਜ ਦੇ ਸਕੈਮਸ ਨਹੀਂ ਹੈ, ਇਹ ਬਹੁਤ ਪਹਿਲਾਂ ਦੇ ਹੈ, ਠੀਕ ਹੈ।
ਹੂੰ ਜੀ,
ਜਦੋਂ ਅਸੀਂ ਆਪਣੇ black and white phone we use ਕਰਦੇ ਸੀ, ਉਦੋਂ ਵੀ ਇਹ ਚੀਜ਼ਾਂ ਹੁੰਦੀਆਂ ਸੀਗੀਆਂ। ਬਟ ਉਹਦੇ ਵਿੱਚ ਕੀ ਸੀਗਾ, ਉਹਦੇ ਵਿੱਚ ਇੱਕ ਬੜਾ ਇੰਪੋਰਟੈਂਟ ਪੁਆਇੰਟ ਹੁੰਦਾ ਸੀਗਾ OTP, ਕਿ OTP ਨੂੰ ਗੌਰਮੈਂਟ ਨੇ ਜਾਂ ਬਾਕੀ ਆਰਗੇਨਾਈਜੇਸ਼ਨ ਨੇ ਬੜਾ ਹਾਈਲਾਈਟ ਕੀਤਾ ਕਿ OTP ਕਦੀ ਕਿਸੇ ਨੂੰ ਨਹੀਂ ਦੇਣਾ, ਸ਼ੇਅਰ ਨਹੀਂ ਕਰਨਾ।
ਹੁੰਦੀਆਂ ਸੀ। ਹੂੰ ਸ਼ੇਅਰ ਨਹੀਂ ਕਰਨਾ।
ਤੇ ਜੇ ਕਿਸੇ ਬੱਚੇ ਨੂੰ ਵੀ ਕਹਿ ਦਈਏ ਨਾ ਕਿ OTP ਨਹੀਂ ਦੇਣਾ, ਤੇ ਉਹਨੂੰ ਪਤਾ ਕਿ OTP ਨਹੀਂ ਦੇਣਾ ਕਿਸੇ ਨੂੰ।
ਹੂੰ ਜੀ।
ਪਰ ਅੱਜ ਕੱਲ੍ਹ ਜਿਹੜੇ ਸਾਈਬਰ ਠੱਗ ਹੈ ਜਾਂ ਸਾਈਬਰ ਸਕੈਮਰਸ ਹੈ, ਉਹ ਕੀ ਕਰਦੇ?
ਹੂੰ
OTP ਨਹੀਂ ਮੰਗ ਰਹੇ ਤੁਹਾਡੇ ਕੋਲ, ਉਹਨਾਂ ਕੋਲ ਪਹਿਲਾਂ ਕਹਾਣੀ ਹੈ, ਉਹਨੂੰ ਕਹਿੰਦੇ ਸੋਸ਼ਲ ਇੰਜੀਨੀਅਰਿੰਗ।
ਹੂੰ ਹੂੰ ਜੀ।
ਉਹ ਪਹਿਲਾਂ ਕਹਿਣਗੇ ਕਿ ਅਸੀਂ ਇੰਟਰਨੈਟ ਤੇ ਪੋਸਟ ਕਰਨਗੇ ਇੱਕ ਫੋਟੋ ਜਿਹਦੇ ਵਿੱਚ ਇੱਕ ਫਰਿੱਜ ਦੀ ਜਾਂ TV ਦੀ ਜਾਂ ਬੈੱਡ ਦੀ ਕੋਈ ਫੋਟੋ ਹੋਏਗੀ, ਐਂਡ ਜਿਹੜੀ ਫਰਿੱਜ ਦੀ ਕਾਸਟ ਹੈ 40-50 ਹਜ਼ਾਰ ਹੈ, ਉਹਨੂੰ ਕਿਹਾ ਜਾਊਗਾ ਕਿ ਅਸੀਂ 5000 ਚ ਵੇਚਣੀ ਹੈ।
ਹੂੰ
ਸੋ ਉਸ ਤੋਂ ਬਾਅਦ ਉਹ ਆਪਣੀ ਠੱਗੀ ਵਾਲੇ ਟੈਕਨੀਕਸ 'ਚ ਆਉਣਗੇ। ਉਹ ਕਹਿਣਗੇ ਕਿ ਠੀਕ ਹੈ, ਅਸੀਂ 5000 ਦੀ ਫਰਿੱਜ ਵੇਚਣੀ ਹੈ। ਫਿਰ ਤੁਸੀਂ ਉਹਦੇ ਤੇ ਕਾਲ ਕਰੋਗੇ, ਉਹ ਕਾਲ ਕਰਨ ਲਈ ਬਣਨਗੇ ਕਿ ਅਸੀਂ ਕੋਈ ਆਰਮੀ ਤੇ ਆਵਾਂ। ਤਾਂ ਮਤਲਬ ਇਦਾਂ ਦੀਆਂ ਟੈਕਨੀਕਸ ਯੂਜ਼ ਕਰਨਗੇ, ਕਿਉਂਕਿ ਅਸੀਂ ਆਰਮੀ ਦੀ ਬੜੀ ਰਿਸਪੈਕਟ ਕਰੀਦੀ ਹੈ, ਠੀਕ ਹੈ, ਹਰ ਹਿਊਮਨ ਕਰ ਰਿਹਾ। ਉਹਦੇ ਵਿੱਚ ਕੀ ਕਰਦਾ ਹੈ, ਉਹ ਫਿਰ ਕਹਿੰਦੇ ਆ ਕਿ ਸਰ ਆਪ ਅਸੀਂ ਆ ਫਰਿੱਜ ਵੇਚਣੀ ਹੈ, ਸਾਡੀ ਕਿਤੇ ਟਰਾਂਸਫਰ ਹੋ ਗਈ ਹੈ, ਪੋਸਟਿੰਗ ਹੋ ਗਈ ਹੈ, ਤੇ ਜੇ ਤੁਸੀਂ ਫਰਿੱਜ ਲੈਣੀ ਹੈ ਤਾਂ ਤੁਸੀਂ 1000 ਰੁਪਏ ਮੇਰੇ ਅਕਾਊਂਟ 'ਚ ਪਾ ਦਿਓ, ਬਾਕੀ ਜਦੋਂ ਫਰਿੱਜ ਤੁਹਾਡੇ ਘਰੇ ਆਏਗੀ ਐਂਡ ਫਿਰ ਤੁਸੀਂ ਬਾਕੀ ਪੈਸੇ ਟਰਾਂਸਫਰ ਕਰਿਓ। ਤੇ ਸਾਨੂੰ ਲੱਗ ਰਿਹਾ ਕਿ ਯਾਰ ਬੜਾ ਚੰਗਾ ਬੰਦਾ ਹੈ ਕਿ ਇਹ 4000 ਬਾਕੀ ਅਸੀਂ ਘਰੇ ਆਉਣ ਤੇ ਦੇਣੇ ਆ ਤੇ 1000 ਟਰਾਂਸਫਰ ਕਰ ਦਿੰਦੇ ਆ। ਉਸ ਤੋਂ ਬਾਅਦ ਫਿਰ ਉਹੀ ਜਿਹੜਾ ਆਰਮੀ ਵਾਲਾ ਪ੍ਰਿਟੈਂਡ ਕਰ ਰਿਹਾ ਆਪਣੇ ਆਪ ਨੂੰ, ਇੱਕ ਸਕੈਮਰ ਹੈ ਉਹ, ਰਾਈਟ? ਉਹਦੇ ਵਿੱਚ ਉਹ ਫਿਰ ਕਹੇਗਾ ਕਿ ਸਰ, ਅਸੀਂ ਤੁਹਾਡੀ ਸ਼ਿਪਿੰਗ ਸਟਾਰਟ ਕਰਾਤੀ ਹੈ, ਆ ਦੇਖੋ, ਟਰੱਕ ਦੀ ਕੋਈ ਰੈਂਡਮ ਫੋਟੋ ਆਰਮੀ ਵਾਲੇ ਦੀ ਭੇਜ ਦੇਗਾ ਕਿ ਸਰ, ਇਹਦੇ ਵਿੱਚ ਤੁਹਾਡੀ ਫ੍ਰਿਜ ਲੋਡ ਹੋ ਗਈ ਹੈ, ਤੁਹਾਡੇ ਘਰ ਆ ਰਹੀ ਹੈ। ਉਹ ਤੁਹਾਡੇ ਏਰੀਆ ਦੀ ਵੀ ਇਨਫੋਰਮੇਸ਼ਨ ਰੱਖਦਾ। ਜਦੋਂ ਅਸੀਂ ਐਡਰੈਸ ਦੇਈਦਾ ਆਪਣਾ, ਉਹ ਦੇਖ ਲੇਗਾ ਕਿ ਜਲੰਧਰ ਦੇ ਵਿੱਚ ਇੱਕ ਪੀਏਪੀ ਚੌਂਕ ਇੱਕ ਮੇਨ ਪੁਆਇੰਟ ਹੈ, ਬੀਐਮਸੀ ਚੌਂਕ ਇੱਕ ਮੇਨ ਪੁਆਇੰਟ ਹੈ। ਸੋ ਇਦਾਂ ਦੇ ਪੁਆਇੰਟਸ ਨੂੰ ਉਹ ਗੂਗਲ ਮੈਪ ਤੇ ਦੇਖਦਾ ਰਹਿੰਦਾ ਐਂਡ ਕਹਿੰਦਾ ਰਿਹਾ ਕਿ ਅਸੀਂ ਪੀਏਪੀ ਚੌਂਕ ਪਹੁੰਚ ਗਏ ਹਾਂ ਜੀ, ਤੁਹਾਡੇ ਘਰ ਵੱਲ ਆ ਰਹੇ ਹਾਂ। ਉਹ ਇੱਕ ਜਨਰਲੀ ਲਾਈਕ ਇੱਕ ਵਰਡਿੰਗ ਯੂਜ਼ ਕਰਦਾ ਹੈ ਐਂਡ ਉਸ ਤੋਂ ਬਾਅਦ ਕਹਿੰਦਾ ਕਿ ਸਰ, ਅਸੀਂ ਪੀਏਪੀ ਚੌਂਕ ਤੋਂ ਅੱਗੇ ਨਹੀਂ ਵਧਣਾ, ਜਿਹੜੇ ਬਾਕੀ ਦੇ 4000 ਆ ਜਾਂ 2000 ਹੋਰ ਪਾਓ। ਐਂਡ ਇਹ ਕਰਦਾ ਕਰਦਾ ਉਹ ਪੈਸੇ ਜਿਹੜੇ ਆ 5000 ਵਾਲੀ ਫ੍ਰਿਜ ਦੇ 50,000 ਤੋਂ ਵੀ ਵੱਧ ਪਵਾ ਲੈਂਦਾ ਐਂਡ ਇਹ ਕਹਿੰਦਾ ਕਿ ਰਿਫੰਡ ਆ ਜਾਣਗੇ। ਇਹ ਉਦੋਂ ਤੱਕ ਪੈਸੇ ਚੱਲਦੇ ਰਹਿੰਦੇ ਜਦੋਂ ਤੱਕ ਜਿਹੜਾ ਵਿਕਟਿਮ ਹੈ, ਜਿਹਨੇ ਫ੍ਰਿਜ ਉਹ 5000 ਦੀ ਲੈਣ ਲੱਗਾ ਸੀ, ਉਹਨੂੰ ਨੌਲੇਜ ਨਹੀਂ ਹੁੰਦੀ, ਉਹ ਅਵੇਅਰ ਨਹੀਂ ਹੁੰਦਾ, ਉਹਨੂੰ ਕੋਈ ਦੱਸਦਾ ਨਹੀਂ ਕਿ ਤੇਰੇ ਨਾਲ ਸਕੈਮ ਹੋ ਰਿਹਾ। ਐਂਡ ਇਦਾਂ ਦੇ ਬਹੁਤ ਸਾਰੇ ਕੇਸ ਦੇਖਣ ਨੂੰ ਮਿਲੇ ਆ ਕਿ ਉਹਨਾਂ ਨੇ ਆਨਲਾਈਨ 20,000 ਰੁਪਏ ਦੀ ਐਕਟਿਵਾ ਦੇਖੀ, ਬਟ ਪੈਸੇ ਦੇਤੇ 2.5 ਲੱਖ। ਇਦਾਂ ਦੇ ਕੇਸਿਸ ਵੀ ਆ ਗਏ ਐਂਡ ਉਹਦੇ ਵਿੱਚ ਸਕੈਮਰਸ ਉਹਨੂੰ ਬੜੇ ਕਨਵਿੰਸ ਕਰਦੇ ਰਹਿੰਦੇ ਆ ਕਿ ਹਾਂਜੀ ਮੈਡਮ, ਜਿਹੜੇ ਬਾਕੀ ਦੇ ਐਕਸਟਰਾ ਪੈਸੇ ਆ ਨਾ, ਤੁਹਾਨੂੰ ਰਿਫੰਡ ਵੀ ਆ ਜਾਣੇ ਆ, ਸ਼ਾਇਦ ਸਾਡੇ ਅਕਾਊਂਟ 'ਚ ਰਿਫਲੈਕਟ ਨਹੀਂ ਕਰ ਰਹੇ। ਪੈਸੇ 2.5 ਲੱਖ ਜਾ ਚੁੱਕਾ ਹੁੰਦਾ ਹੈ ਜਾਂ ਪੈਸੇ ਉਸ ਤੋਂ ਵੱਧ ਜਾ ਚੁੱਕੇ ਹੁੰਦੇ ਆ, ਪਰ ਸਕੈਮਰਸ ਜਾਣ ਕੇ ਇਹਨੂੰ ਕਹਿੰਦੇ ਰਹਿਣਗੇ ਆਏ ਨਹੀਂ। ਐਂਡ ਜਿਹੜਾ ਵਿਕਟਿਮ ਹੁੰਦਾ, ਉਹਨੂੰ ਲੱਗਦਾ ਸ਼ਾਇਦ ਹੋ ਸਕਦਾ ਮੇਰੇ ਵੱਲੋਂ ਕੱਟੇ ਗਏ ਐਂਡ ਪੈਸੇ ਉਹਦੇ ਤੱਕ ਪਹੁੰਚੇ ਨਹੀਂ ਐਂਡ ਇਹ ਰਿਫੰਡ ਆ ਜਾਊਗਾ।
ਬਾਈ ਜੀ, ਮੇਰੇ ਸਵਾਲ ਇੱਕ ਹੋਰ ਆ ਰਿਹਾ। ਮੇਰੇ ਕੁਝ ਸੱਜਣ ਸੀ, ਉਹਨਾਂ ਦੇ ਨਾਲ ਇਹ ਘਟਨਾ ਵਾਪਰੀ ਹੈ ਕਿ ਲੜਕੀਆਂ ਆਉਂਦੀਆਂ ਨੇ, ਵੀਡੀਓ ਕਾਲ ਡਾਇਰੈਕਟ ਤੁਹਾਨੂੰ ਆਉਂਦੀ ਹੈ ਤੁਹਾਡੇ ਫੋਨ ਦੇ ਉੱਪਰ, ਉਹ ਇੱਕ ਤਰੀਕੇ ਦੇ ਨਾਲ ਆਪਣੇ ਕੱਪੜੇ ਲਾਹੁਣੇ ਸ਼ੁਰੂ ਕਰ ਦਿੰਦੀਆਂ ਨੇ, ਉਹ ਕਾਲ ਰਿਕਾਰਡਿੰਗ ਕਰਦੇ ਨੇ, ਸਕਰੀਨ ਰਿਕਾਰਡਿੰਗ ਕਰਦੇ ਨੇ, ਉਸ ਤੋਂ ਬਾਅਦ ਬਲੈਕਮੇਲ ਕੀਤਾ ਜਾਂਦਾ ਹੈ। ਬਲੈਕਮੇਲ ਕਰਕੇ ਉਹਨਾਂ ਦੇ ਸੱਜਣਾਂ ਨੂੰ ਹੀ ਉਹ ਵੀਡੀਓਜ਼ ਭੇਜੀਆਂ ਜਾਂਦੀਆਂ ਨੇ। ਅਜਿਹੇ ਕੇਸ ਵੀ ਤੁਹਾਡੇ ਕੋਲੇ ਆਉਂਦੇ ਨੇ, ਇਹਨਾਂ ਦਾ ਹੱਲ ਹੀਲਾ ਕੀ ਕੱਢਿਆ ਜਾਂਦਾ?
ਦੇਖੋ, ਸਭ ਤੋਂ ਪਹਿਲਾਂ ਇੰਪੋਰਟੈਂਟ ਹੈ, ਸਾਡੇ ਕੋਲ ਇਦਾਂ ਦੇ ਕੇਸਿਸ ਆਲਰੇਡੀ ਆਏ ਵੀ ਸੀਗੇ। ਉਹਦੇ ਵਿੱਚ ਜਿਹੜੀ ਘਟਨਾ ਸਟਾਰਟ ਹੁੰਦੀ ਹੈ ਨਾ, ਇਹ ਸਿੱਧਾ ਕਾਲ ਨਹੀਂ ਆਉਂਦੀ। ਇਸ ਤੋਂ ਪਹਿਲਾਂ ਤੁਹਾਡੇ ਨਾਲ ਸੋਸ਼ਲ ਮੀਡੀਆ ਤੇ ਅਨਨੋਨ ਪਰਸਨ ਆ ਕੇ ਕਨੈਕਟ ਕਰੇਗਾ। ਜਿਵੇਂ ਬਹੁਤ ਸਾਰੀਆਂ ਅਨਨੋਨ ਰਿਕੁਐਸਟ ਆਉਂਦੀਆਂ, ਇੱਕ ਲੜਕੀ ਦੀ ਫੋਟੋ ਲੱਗੀ ਹੋਏਗੀ ਜਾਂ ਲੜਕੇ ਦੀ ਫੋਟੋ ਲੱਗੀ ਹੋਏਗੀ ਐਂਡ ਉੱਤੋਂ ਚੈਟ ਸਟਾਰਟ ਹੋਊਗੀ ਕਿ ਮੈਂ ਤੁਹਾਡੇ ਨਾਲ ਫਰੈਂਡਸ਼ਿਪ ਕਰਨਾ ਚਾਹਨਾ, ਤੁਹਾਡੀ ਪ੍ਰੋਫਾਈਲ ਫੋਟੋ ਬਹੁਤ ਸੋਹਣੀ ਹੈ। ਐਂਡ ਉੱਤੋਂ ਫਿਰ ਚੈਟ ਕਰਦੇ ਕਰਦੇ ਫੋਨ ਨੰਬਰ ਐਕਸਚੇਂਜ ਕੀਤੇ ਜਾਂਦੇ ਆ। ਠੀਕ ਹੈ, ਐਂਡ ਉਹ ਜਿਹੜਾ ਪਰਸਨ ਹੈ, ਜਿਹੜਾ ਵੀ ਉਹ ਫੇਕ ਆਈਡੀ ਦੇ ਬਿਹਾਈਂਡ ਪਰਸਨ ਹੈ, ਉਹ ਕੋਈ ਲੜਕੀ ਜਾਂ ਲੜਕਾ, ਮੈਂ ਨਹੀਂ ਨਾਮ ਲਵਾਂਗਾ, it's like a fake person ਜਿਹੜਾ ਤੁਹਾਨੂੰ ਰਿਕੁਐਸਟ ਭੇਜ ਰਿਹਾ। ਐਂਡ ਉਸ ਤੋਂ ਬਾਅਦ FACEBOOK ਤੇ ਚੈਟ ਕਰਦੇ ਕਰਦੇ ਤੁਹਾਡੇ ਤੋਂ ਫੋਨ ਨੰਬਰ ਮੰਗ ਲੈਣਗੇ ਐਂਡ ਫੋਨ ਨੰਬਰ ਤੇ ਆਂਦੇ ਸਾਰ ਹੀ ਕਹਿਣਗੇ ਕਿ ਮੈਂ ਤੁਹਾਨੂੰ ਦੇਖਣਾ ਚਾਹਨੀ ਆ ਜਾਂ ਦੇਖਣਾ ਚਾਹਨਾ ਆ। ਐਂਡ ਜਿੱਦਾਂ ਹੀ ਤੁਸੀਂ ਵੀਡੀਓ ਕਾਲ ਤੇ ਉਹਨਾਂ ਦੀ ਕਾਲ ਕਮਿਊਨੀਕੇਸ਼ਨ ਐਕਸੈਪਟ ਕਰਦੇ ਹੋ, ਉਹ ਹੋਊਗਾ ਕਿ ਤੁਸੀਂ ਜਿੱਦਾਂ ਹੀ ਕਾਲ ਪਿਕ ਕੀਤੀ ਐਂਡ ਉਹਨਾਂ ਨੇ ਸਿੱਧਾ ਹੀ ਕੱਪੜੇ ਉਤਾਰਨੇ ਜਾਂ ਨੇਕਡ ਹੋਣਾ ਸਟਾਰਟ ਹੋ ਜਾਣਾ।
ਐਂਡ ਸਾਨੂੰ ਸਮਝ ਨਹੀਂ ਆਏਗੀ ਪਹਿਲੇ 10 ਸੈਕਿੰਡ ਦੇ ਕਰੀਏ ਕੀ, ਇਹ ਕੀ ਚੱਲ ਕੀ ਰਿਹਾ।
ਕਰੀਏ ਕੀ?
ਇਹ ਬੜਾ ਇੰਪੋਰਟੈਂਟ ਹੈ ਕਿ ਅਨਨੋਨ ਤੋਂ ਜਦੋਂ ਕੋਈ ਪਰਸਨ ਹੈ, ਤੁਹਾਨੂੰ ਪਤਾ ਨਹੀਂ ਕੌਣ ਹੈ, ਉਹਦੀ ਵੀਡੀਓ ਕਾਲਸ ਨਹੀਂ ਐਕਸੈਪਟ ਕਰਨੀਆਂ ਚਾਹੀਦੀਆਂ, ਕਿਉਂਕਿ ਇਸ ਕੇਸ ਵਿੱਚ ਹੁੰਦਾ ਕੀ ਹੈ, ਜਦੋਂ ਤੁਸੀਂ ਵੀਡੀਓ ਕਾਲ ਉਹਦੀ ਪਿਕ ਕੀਤੀ ਐਂਡ ਫਰੰਟ ਦੇ ਸਿੱਧਾ ਹੀ ਬਿਨਾਂ ਗੱਲ ਕੀਤੇ ਉਹ ਨੇਕਡ ਹੋਣੇ ਸਟਾਰਟ ਹੋ ਜਾਣੇ ਆ। ਉਹਦੇ ਕੈਮਰੇ ਦੇ ਵਿੱਚ ਮੇਰੀ ਫੋਟੋ ਆਂਦੀ ਹੋਏਗੀ ਐਂਡ ਉਹ ਜੋ ਵੀ ਸੈਕਿੰਡ ਪਰਸਨ ਹੈ ਆਪਣੇ ਕੱਪੜੇ ਉਤਾਰ ਰਿਹਾ ਹੋਏਗਾ ਐਂਡ ਉਹਦੇ ਵਿੱਚ ਕੀ ਹੋਊਗਾ, ਉਹ ਪਰਸਨ 10 ਸੈਕਿੰਡ ਤੋਂ ਬਾਅਦ ਉਹ ਕਾਲ ਕੱਟ ਦੂਗਾ। ਐਂਡ ਉਹਨੇ ਕੀਤਾ ਕੀ ਹੋਊਗਾ, ਉਹਨੇ ਸਕਰੀਨ ਦੀ ਰਿਕਾਰਡਿੰਗ ਕਰ ਲਈ ਜਿਹਦੇ ਵਿੱਚ ਤੁਹਾਡਾ ਫੇਸ ਆ ਰਿਹਾ ਐਂਡ ਉਹਦੇ ਕੱਪੜੇ ਲਾਹੁਣ ਦੀ ਵੀਡੀਓ ਆ ਰਹੀ ਹੈ।
ਕੱਟ ਦਊਗਾ।
ਐਂਡ ਉਸ ਤੋਂ ਬਾਅਦ ਕੀਤਾ ਜਾਏਗਾ ਬਲੈਕਮੇਲ, ਐਕਸਟੋਰਸ਼ਨ। ਐਂਡ ਫਿਰ ਇਹ ਕਿਹਾ ਜਾਏਗਾ ਕਿ ਸਾਨੂੰ ਪਤਾ ਤੁਹਾਡੇ FACEBOOK ਤੇ ਪਲਵਿੰਦਰ ਕੌਣ ਕੌਣ ਤੇਰੇ ਨਾਲ ਐਡ ਹੈ, ਕਿ ਇੱਕ ਸ਼ੇਰਗਿੱਲ ਨਾਮ ਦਾ ਪਰਸਨ ਹੈ, ਇੱਕ ਕੋਈ ABC ਨਾਮ ਦਾ ਪਰਸਨ ਹੈ ਜਾਂ ਕੋਈ ਹੋਰ ਨਾਮ ਦਾ ਹੈ, ਐਂਡ ਅਸੀਂ ਉਹਨਾਂ ਨੂੰ ਵੀਡੀਓ ਭੇਜਣ ਲੱਗੇ ਹਾਂ। ਇੱਕ ਸੈਂਪਲ ਮੈਨੂੰ ਭੇਜ ਕੇ ਬਾਕੀ ਡਰਾਇਆ ਜਾਏਗਾ। ਇਹ 'ਚ ਸਭ ਤੋਂ ਇੰਪੋਰਟੈਂਟ ਗੱਲ ਹੈ, ਸਾਈਬਰ ਦੇ ਜਿੰਨੇ ਕੇਸ ਦੇਖਣ ਨੂੰ ਮਿਲੇ ਇਹਦੇ ਵਿੱਚ ਇਹ ਡਰਾਇਆ ਜਾਂਦਾ ਹੈ। ਪਹਿਲਾਂ ਤੁਹਾਨੂੰ ਡਰਾਇਆ ਜਾਏਗਾ ਐਂਡ ਫਿਰ ਕੋਈ ਕੰਮ ਅਰਜੈਂਟਲੀ ਕਰਨ ਨੂੰ ਕਿਹਾ ਜਾਏਗਾ ਕਿ ਇਹ ਹੁਣੇ ਕਰ ਦੋ, ਨਹੀਂ ਤਾਂ ਬੰਦ ਹੋ ਜਾਊਗਾ। ਜੇ ਬੈਂਕ ਦੀ KYC ਨਹੀਂ ਕਿ ਤੁਹਾਡਾ ਬੈਂਕ ਬੰਦ ਹੋ ਜਾਊਗਾ। ਜੇ ਤੁਸੀਂ ਆਪਣੇ ਕਾਰਡ ਦੀ ਨਹੀਂ ਕਰੇ ਤੁਹਾਡਾ ਸਿਮ ਬੰਦ ਹੋ ਜਾਊਗਾ। ਜੇ ਤੁਸੀਂ ਪੇਮੈਂਟ ਨਹੀਂ ਦਿੱਤੀ ਤੁਹਾਡੇ ਅਗੇਂਸਟ ਪੁਲਿਸ ਕੰਪਲੇਂਟ ਹੋ ਜਾਊਗੀ। ਮਤਲਬ ਇਹ ਡਰ ਦੀ ਗੇਮ ਬਣਾਈ ਜਾਂਦੀ ਹੈ।
ਜੀ।
ਸੋ ਇਹਦੇ ਵਿੱਚ ਬੜਾ ਜ਼ਰੂਰੀ ਹੈ, ਜੇ ਕਿਸੇ ਨੂੰ ਕੋਈ ਇਦਾਂ ਦੀ ਕਾਲਸ ਆ ਰਹੀਆਂ ਜਾਂ ਕਿਸੇ ਨਾਲ ਇਦਾਂ ਦੀ ਕੋਈ ਵੀਡੀਓ ਹੋ ਚੁੱਕੀ ਹੈ ਜਾਂ ਕਿਸੇ ਨਾਲ ਕੋਈ ਇਦਾਂ ਦਾ ਮੈਸੇਜ ਆ ਰਿਹਾ, ਉਹਨੂੰ ਆਪਣੇ ਆਲੇ ਦੁਆਲੇ ਜ਼ਰੂਰ ਸ਼ੇਅਰ ਕਰਨਾ ਚਾਹੀਦਾ। ਪ੍ਰੋਬਲਮ ਇੱਥੋਂ ਸਟਾਰਟ ਹੁੰਦੀ ਹੈ, ਅਸੀਂ ਆਸੇ-ਪਾਸੇ ਕਿਸੇ ਨਾਲ ਡਿਸਕਸ ਨਹੀਂ ਕਰਦੇ।
ਉਹ ਬੰਦੇ ਦੇ ਵਿੱਚ ਇਹ ਆ ਜਾਂਦਾ ਕਿ ਮੈਨੂੰ ਜਾਂ ਕਹਿ ਲਈਏ ਇੱਕ ਸ਼ਰਮਨਾਕ ਜਿਹੀ ਘਟਨਾ ਲੱਗਦੀ ਹੈ ਉਹਨੂੰ ਕਿ ਮੇਰੇ ਨਾਲ ਆਹ ਹੋ ਗਿਆ, ਮੇਰੇ ਰਿਸ਼ਤੇਦਾਰਾਂ ਨੂੰ ਪਤਾ ਲੱਗੂ। ਉਹ ਸ਼ਾਇਦ ਇਸੇ ਡਰ ਤੋਂ ਪੈਸੇ ਦਿੰਦਾ ਵੀ ਰਹਿੰਦਾ ਉਹਨਾਂ ਨੂੰ ਕਈ ਵਾਰ।
ਦੇਖੋ, ਇਨੋਸੈਂਟ ਪਰਸਨ ਦੀ ਇਹੀ ਲੂਪ ਹੋਲ ਮੈਂ ਕਹਾਂਗਾ, ਇੱਕ ਇਹ ਕਮੀ ਹੁੰਦੀ ਹੈ ਕਿ ਕਿਸੇ ਨਾਲ ਡਿਸਕਸ ਨਹੀਂ ਕਰਦਾ, ਉਹ ਆਪਣੇ ਆਪ ਨੂੰ ਬੈਡ ਫੀਲ ਕਰਦਾ ਕਿ ਯਾਰ ਜੇ ਮੈਂ ਗੱਲ ਵੀ ਕਰਾਂਗਾ ਤੇ ਕਿੰਨੀ ਮਾੜੀ ਗੱਲ ਹੋਈ ਹੈ, ਜਦ ਕਿ ਉਹਦਾ ਕੋਈ ਕਸੂਰ ਨਹੀਂ ਹੈ।
ਨਹੀਂ ਕਰਦਾ।
ਇਹ ਇਕੱਲੇ ਇੱਕ ਪਰਸਨ ਨਹੀਂ ਹੈ, ਇਹ ਬਹੁਤ ਸਾਰੇ ਲੋਕੀ ਹੈ ਜਿਹੜੇ ਘਰਾਂ 'ਚ ਬੈਠ ਕੇ ਗੱਲ ਕਿਸੇ ਨਾਲ, ਇਹ ਹੋਇਆ ਵੀ ਹੋਊਗਾ ਕਈਆਂ ਨਾਲ ਜਿਨ੍ਹਾਂ ਨੇ ਕਿਸੇ ਨਾਲ ਡਿਸਕਸ ਨਹੀਂ ਕੀਤਾ ਹੋਊਗਾ। ਸੋ ਜੇ ਉਹ ਡਿਸਕਸ ਕਰ ਲੈਂਦੇ ਤਾਂ ਉਹਨੂੰ ਕੋਈ ਨਾ ਕੋਈ ਗਾਈਡ ਕਰ ਦਿੰਦਾ ਕਿ ਇਹ ਇਕੱਲੇ ਤੁਸੀਂ ਨਹੀਂ ਹੈ, ਬਹੁਤ ਸਾਰੇ ਸਕੈਮਸ ਚੱਲਦੇ ਆ। ਬਹੁਤ ਸਾਰੇ ਇਦਾਂ ਦੇ ਮੈਸੇਜੇਸ ਆ ਜਾਂਦੇ ਕਿ ਤੁਹਾਡੀ ਕੋਈ ਪਰਸਨਲ ਫੋਟੋਜ਼ ਲੀਕ ਹੋ ਗਈਆਂ ਜਾਂ ਤੁਹਾਡੀ ਕੋਈ ਵੀਡੀਓ ਕਾਲ ਤੇ ਇਦਾਂ ਰਿਕਾਰਡ ਹੋ ਗਈ ਹੈ ਜਾਂ ਕਿਸੇ ਵੀ XYZ ਦਾ ਨਾਮ ਲਾ ਕੇ ਇਦਾਂ ਆਉਂਦਾ। ਜਦੋਂ ਤੱਕ ਡਿਸਕਸ ਨਹੀਂ ਨਾ ਕਰਾਂਗੇ ਇਹ ਚੀਜ਼, ਉਦੋਂ ਤੱਕ ਉਹ ਤੁਹਾਨੂੰ ਡਰਾਉਣਗੇ।
ਬਾਈ ਜੀ, ਜਿਹੜੀ ਗੱਲਬਾਤ ਹੋ ਰਹੀ ਹੈ ਇਹਦੇ ਵਿੱਚੋਂ ਬਹੁਤ ਸਾਰੇ ਸਵਾਲ ਮੇਰੇ ਜ਼ਿਹਨ ਦੇ ਵਿੱਚ ਉਤਪੰਨ ਹੋ ਰਹੇ ਨੇ।
ਜੀ।
ਪਿਛਲੇ ਸਮੇਂ ਦੇ ਵਿੱਚ ਅਖਬਾਰਾਂ ਦੀ ਸੁਰਖੀ ਬਣਿਆ ਸੀ ਕਿ ਇੱਕ ਨੌਜਵਾਨ ਦੇ ਵੱਲੋਂ ਜਲੰਧਰ ਦੇ ਵਿੱਚ ਅਟੈਂਪਟ ਟੂ ਮਰਡਰ ਦੀ ਕੋਸ਼ਿਸ਼ ਕੀਤੀ ਗਈ, ਉਹ ਮਰਨ ਦੀ ਉਹ ਕੋਸ਼ਿਸ਼ ਦੇ ਵਿੱਚ ਸੀ, ਰੋ ਰਿਹਾ ਸੀ, ਤੁਹਾਡੇ ਤੋਂ ਕੋਲੇ ਉਹ ਕੇਸ ਪਹੁੰਚਿਆ, ਉਹਦੀ ਜਾਣਕਾਰੀ ਦਿਓ, ਕੀ ਸੀ ਹਾਲਤਾਂ ਹਾਲਾਤ, ਕੀ ਉਸ ਦੇ ਨਾਲ ਵਾਪਰਿਆ ਸੀ, ਕੀ ਘਟਨਾ ਵਾਪਰੀ ਸੀ?
ਜੀ। ਜੀ। ਦੇਖੋ, ਇਹ ਇੱਕ ਬੜਾ ਹਾਈਲਾਈਟਡ ਕੇਸ ਸੀਗਾ। ਉਹਦੇ ਵਿੱਚ ਕਿਸੇ ਇੱਕ ਪਰਸਨ ਸੁਸਾਈਡ ਕਰਨ ਜਾ ਰਿਹਾ ਸੀਗਾ। ਹੁਣ ਸੁਸਾਈਡ ਦਾ ਕਾਰਨ ਕੀ ਸੀਗਾ? ਨਾਰਮਲੀ ਸਾਡੇ ਕੋਲ ਬੜੇ ਮੈਸੇਜੇਸ ਇਦਾਂ ਦੇ ਆਉਂਦੇ ਆ ਕਿ ਤੁਹਾਡਾ ਪ੍ਰੀ ਅਪਰੂਵਡ ਲੋਨ ਹੈ, ਕਿ ਤੁਸੀਂ ਲੋਨ ਕੁਇਕਲੀ ਲੈ ਸਕਦੇ ਹੋ।
ਹਾਂ।
ਹੁਣ ਪ੍ਰੀ ਅਪਰੂਵਡ ਲੋਨ ਦੇ ਵਿੱਚ ਕੀ ਹੁੰਦਾ ਹੈ ਕਿ ਜੇ ਕਿਸੇ ਨੂੰ ਲਾਈਕ ਪੈਸਿਆਂ ਦੀ ਲੋੜ ਪਵੇ, ਕਿਉਂਕਿ ਹਰ ਇੱਕ ਦੀ ਫੈਮਲੀਜ਼ ਹੈ, ਕਦੇ ਵੀ ਘੱਟ ਵੱਧ
ਨਾਲੇ ਪੈਸੇ ਨੂੰ ਮਨਾ ਕੋਈ ਕਰਦਾ ਹੀ ਨਹੀਂ, ਜਿੰਨੇ ਆ ਜੇ।
ਨਹੀਂ <laughs> ਨਹੀਂ, ਉਹਦੇ ਵਿੱਚ ਕੀ ਹੁੰਦਾ ਕਿ ਜਦੋਂ ਲੋਨ ਵਾਲੀ ਐਪਸ ਆਉਂਦੀ ਹੈ ਨਾ, ਲੋਨ ਵਾਲੀਆਂ ਐਪਸ ਦੇ ਵਿੱਚ ਕੀ ਹੁੰਦਾ ਹੈ ਕਿ ਉਹ ਕਹਿੰਦੇ ਕਿ ਤੁਹਾਡਾ ਪ੍ਰੀ ਅਪਰੂਵਡ ਹੈ, ਤੁਸੀਂ ਕੋਈ ਡਾਕੂਮੈਂਟ ਨਹੀਂ ਦੇਣਾ, ਕੋਈ ਤੁਹਾਡੇ ਕੋਈ ਐਗਰੀਮੈਂਟ ਸਾਈਨ ਨਹੀਂ ਹੋਣਾ, ਤੁਸੀਂ ਕੁਝ ਦਿਨਾਂ ਲਈ ਲੈ ਸਕਦੇ ਹੋ, ਪੈਸੇ ਵਾਪਸ ਕਰ ਦਿਓ।
ਜੀ। ਹੂੰ ਜੀ।
ਐਂਡ ਇਦਾਂ ਦੀਆਂ ਫੇਕ ਐਪਸ ਤੁਹਾਡੇ ਫੋਨ ਵਿੱਚ ਉਹ ਇੰਸਟਾਲ ਕਰਵਾ ਲੈਂਦੇ ਆ, ਤੁਹਾਡੇ ਫੋਨ ਦੇ ਵਿੱਚੋਂ ਤੁਹਾਡਾ ਨਾਮ, ਉਹਦੇ ਐਪਸ ਦੇ ਥਰੂ ਤੁਹਾਡਾ ਨਾਮ ਲੈਂਦੇ ਆ, ਤੁਹਾਡਾ ਆਧਾਰ ਕਾਰਡ ਦੀਆਂ ਫਰੰਟ ਬੈਕ ਦੀਆਂ ਫੋਟੋਜ਼ ਮੰਗਵਾ ਲੈਂਦੇ ਆ, ਤੁਹਾਡੀ ਸੈਲਫੀ ਮੰਗਵਾ ਲੈਂਦੇ ਆ, ਐਂਡ ਉਸ ਤੋਂ ਬਾਅਦ ਕਹਿੰਦੇ ਆ ਕਿ ਤੁਹਾਡਾ ਜਿਹੜਾ ਲੋਨ ਹੈ ਉਹ 2000 ਰੁਪਏ ਦਾ ਅਪਰੂਵ ਹੋ ਗਿਆ।
ਹੂੰ
ਐਂਡ ਬੈਂਕ ਡਿਟੇਲਸ ਵਗੈਰਾ ਵੀ ਸਾਰੀਆਂ ਐਪਸ ਦੇ ਵਿੱਚ ਲੈ ਲੈਂਦੇ ਆ। ਐਂਡ ਉਸ ਤੋਂ ਬਾਅਦ ਬਿਨਾਂ ਉਹਦੀ ਪਰਮਿਸ਼ਨ ਦੇ, ਬਿਨਾਂ ਉਹ ਪਰਸਨ ਤੋਂ ਪੁੱਛੇ ਜਿਹਨੇ ਐਪ ਇੰਸਟਾਲ ਕੀਤੀ, ਉਹਦੇ ਅਕਾਊਂਟ 'ਚ 500 ਰੁਪਇਆ ਜਾਂ 1500 ਜਾਂ 2000 ਆਟੋਮੈਟਿਕ ਕ੍ਰੈਡਿਟ ਹੋ ਜਾਊਗਾ।
ਹੂੰ ਕ੍ਰੈਡਿਟ ਹੋ ਜਾਂਦਾ।
ਐਂਡ ਉਹ ਪਰਸਨ ਕਹਿੰਦਾ ਯਾਰ ਮੈਨੂੰ ਤਾਂ ਪੈਸੇ ਚਾਹੀਦੇ ਨਹੀਂ ਸੀਗੇ, ਇਹ ਤਾਂ ਲਾਈਕ ਰੈਂਡਮਲੀ ਮੇਰੇ ਅਕਾਊਂਟ 'ਚ ਆ ਗਏ। ਐਂਡ ਉਹ ਕਸਟਮਰ ਸਪੋਰਟ ਦਾ ਉਹਨਾਂ ਦੇ ਨੰਬਰ ਕੁਝ ਦਿੱਤੇ ਹੁੰਦੇ, ਉੱਤੇ ਕਾਲ ਕਰਨ ਦੀ ਕੋਸ਼ਿਸ਼ ਕਰਦਾ ਹੈ। ਐਂਡ ਉਹ ਕਹਿੰਦੇ ਕੋਈ ਗੱਲ ਨਹੀਂ ਸਰ, ਇਹ ਰਿਫੰਡ ਹੋ ਜੂਗੇ ਤੁਹਾਡੇ, ਆਟੋਮੈਟਿਕ ਹੀ ਚਲੇ ਜੂਗੇ, ਤੁਹਾਡਾ ਕੋਈ ਡਰ ਵਾਲੀ ਗੱਲ ਨਹੀਂ ਹੈ।
ਹੂੰ ਅੱਛਾ। ਹੂੰ
ਐਂਡ ਉਸ ਤੋਂ ਬਾਅਦ ਕੀ ਹੁੰਦਾ, ਇੱਕ ਹਫ਼ਤੇ ਬਾਅਦ ਉਹੀ ਜਿਹੜੀ ਐਪ ਵਾਲੀ ਕੰਪਨੀ ਹੈ, ਜਿਹੜੀ ਸਕੈਮ ਕੰਪਨੀ ਹੈ, ਉਹ ਪਰਸਨ ਨੂੰ ਕਾਲਸ ਕਰਨੀਆਂ ਸਟਾਰਟ ਕਰਦੀ ਹੈ।
ਜੀ। ਹੂੰ
ਇਹੀ ਜਲੰਧਰ ਵਾਲੇ ਕੇਸ 'ਚ ਹੋਇਆ। ਉਹਦੇ ਵਿੱਚ ਕੀ ਹੋਇਆ, ਪਰਸਨ ਨੂੰ ਇੱਕ ਹਫ਼ਤੇ ਬਾਅਦ ਕਾਲਸ ਆਉਣੀਆਂ ਸਟਾਰਟ ਹੋਈਆਂ ਕਿ ਜਿਹੜਾ ਤੂੰ 1000 ਰੁਪਇਆ ਲਿਆ ਸੀਗਾ, ਹੁਣ ਉਹਦਾ ਇੰਟਰਸਟ ਲੱਗ ਗਿਆ, ਉਹਦਾ 20,000 ਰੁਪਏ ਕਰ।
ਹੂੰ
ਇੱਕ ਹਫ਼ਤੇ ਦਾ ਜੇ 1000 ਰੁਪਇਆ ਸੀਗਾ, ਇੱਕ ਹਫ਼ਤੇ ਬਾਅਦ ਉਹਦਾ 20,000 ਰੁਪਏ ਕਰ।
20,000 ਰੁਪਏ ਕਰ।
ਉਹ ਪਰਸਨ ਬੜਾ ਇੱਕ ਅੱਛੀ ਫੈਮਿਲੀ ਤੋਂ ਸੀਗਾ, ਲਾਈਕ ਉਹਨੂੰ ਬਹੁਤ ਇਹ ਚੀਜ਼ ਫੀਲ ਹੋਈ ਕਿ ਮੈਂ ਤਾਂ ਪਹਿਲੀ ਚੀਜ਼ ਪੈਸੇ ਮੰਗੇ ਨਹੀਂ, ਐਂਡ ਉਸ ਤੋਂ ਬਾਅਦ ਇਹ ਚੀਜ਼ ਮੇਰੇ ਕ੍ਰੈਡਿਟ ਹੋ ਗਈ, ਐਂਡ ਹੁਣ 20,000 ਉਹਦੇ ਅਗੇਂਸਟ ਮੇਰੇ ਤੋਂ ਮੰਗਿਆ ਜਾ ਰਿਹਾ।
ਹੂੰ ਹੂੰ
ਐਂਡ ਜੇ ਉਹ ਪਰਸਨ ਨਹੀਂ ਦਿੰਦਾ ਤਾਂ ਉਹ ਕੀ ਕਰਦੇ ਆ, ਕੁਝ ਗਰਲਸ ਦੀ ਕਾਲ ਆਊਗੀ ਜਾਂ ਬॉयਜ਼ ਦੀ ਕਾਲ ਆਊਗੀ, ਉਹਦੇ ਵਿੱਚ ਉਹਨਾਂ ਨੂੰ ਬੜੇ ਐਬਿਊਸਿਵ ਵਰਡਸ ਲਾਈਕ ਗਾਲਾਂ ਕੱਢਣਗੇ ਜਾਂ ਕੁਝ ਇੱਦਾਂ ਦੀਆਂ ਵਰਡਿੰਗ ਸਟਾਰਟ ਹੋ ਜਾਊਗੀਆਂ।
ਹੂੰ
ਐਂਡ ਉਹਦੀ ਪਾਕਟ ਜੇ ਅਲਾਉ ਕਰੂਗੀ, ਕੋਈ ਵੀ ਪਰਸਨ ਹੈ, ਠੀਕ ਹੈ, ਉਹ ਇਮੀਡੀਏਟਲੀ 20,000 ਜਾਂ 50,000 ਉਹਨਾਂ ਨੂੰ ਪੇ ਕਰ ਦੂਗਾ ਕਿ ਮੇਰਾ ਖਹਿੜਾ ਛੁੱਟੇ।
ਕਿ ਮੇਰਾ ਖਹਿੜਾ ਛੁੱਟੇ ਇਹਨਾਂ ਨਾਲ।
ਬਟ ਇੱਥੇ ਖਹਿੜਾ ਨਹੀਂ ਛੁੱਟਣਾ, ਇੱਥੇ ਹੋਣਾ ਕੀ ਹੈ, ਜੇ ਅਸੀਂ ਉਹਨਾਂ ਨੂੰ 10,000 ਦੇਤਾ, ਅਗਲੀ ਕਾਲ ਆਣੀ ਹੈ ਕਿ ਤੁਸੀਂ 20,000 ਤੋਂ।
ਹੂੰ ਹੂੰ
ਐਂਡ ਇਹ ਉਦੋਂ ਤੱਕ ਚੱਲਣਾ ਹੈ ਜਦੋਂ ਤੱਕ ਉਹਨਾਂ ਨੇ ਡਰਾਣਾ। ਐਂਡ ਡਰਾਣਾ ਕੀ ਹੈ ਇਹਦੇ ਵਿੱਚ, ਤੁਹਾਡੇ ਕੋਲ ਜਿਹੜਾ ਆਧਾਰ ਕਾਰਡ ਲਿਆ ਜਾਂ ਤੁਹਾਡੀ ਸੈਲਫੀ ਲੈ ਲਈ ਉਹਨਾਂ ਨੇ ਐਪ ਦੇ ਥਰੂ, ਤੁਹਾਡੇ ਫੋਨ ਦੇ ਕੰਟੈਕਟਸ ਵੀ ਐਪ ਦੇ ਥਰੂ ਲੈ ਲੈਂਦੇ। ਬੜਾ ਇੰਪੋਰਟੈਂਟ ਪੁਆਇੰਟ ਇੱਥੇ ਮੈਂ ਐਡ ਕਰਾਂਗਾ, ਜਦੋਂ ਵੀ ਤੁਸੀਂ ਕੋਈ ਐਪ ਇੰਸਟਾਲ ਕਰਦੇ ਹੋ ਫੋਨ ਦੇ ਵਿੱਚ, ਉਹ ਜ਼ਰੂਰ ਧਿਆਨ ਦਿਓ ਕਿ ਜਦੋਂ ਆਪਾਂ ਪਰਮਿਸ਼ਨਸ ਦੀ ਆਪਸ਼ਨ ਆਉਂਦੀ ਹੈ, ਆਪਾਂ ਬਿਨਾਂ ਪੜ੍ਹੇ ਅਲਾਓ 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 ਕਰ ਦਿੰਦੇ ਹਾਂ।
ਹੂੰ ਸਾਰੇ ਕਰਦੇ ਨੇ ਇਹ।
ਜੇ ਅਲਾਓ ਕੀਤਾ, ਇਹਦਾ ਮਤਲਬ ਹੈ ਕਿ ਤੁਸੀਂ ਆਪਣੇ ਫੋਨ ਦੇ ਕੰਟੈਕਟ ਸਾਰੇ ਉਠਾ ਕੇ ਉਸ ਕੰਪਨੀ ਨੂੰ ਪ੍ਰੋਵਾਈਡ ਕਰ ਰਹੇ ਹੋ। ਐਂਡ ਉਹ ਸਕੈਮਰਸ ਕੀ ਕਰਦੇ, ਸਾਰੇ ਕੰਟੈਕਟਸ ਤੁਹਾਡੇ ਉਹਨਾਂ ਕੋਲ ਚਲੇ ਗਏ, ਫਿਰ ਡਰਾਉਂਦੇ ਆ ਕਿ ਤੁਹਾਡੇ ਕੰਟੈਕਟਸ ਨੂੰ ਕਾਲ ਜਾਊਗੀ, ਤੁਹਾਡੇ ਕੰਟੈਕਟਸ ਨੂੰ ਮੈਸੇਜ ਆਊਗਾ ਕਿ ਕੋਈ ਪਲਵਿੰਦਰ ਸਿੰਘ ਹੈ, ਉਹਨੇ ਸਾਡੇ ਲੋਨ ਲਿਆ ਹੋਇਆ ਐਂਡ ਉਹ ਪੈਸੇ ਨਹੀਂ ਦੇ ਰਿਹਾ।
ਹੂੰ ਹੂੰ
ਐਂਡ ਬਹੁਤ ਸਾਰੇ ਗਲਤ ਮੈਸੇजेस ਵੀ ਜਾਂਦੇ ਆ ਕਿ ਇਹ ਪਰਸਨ ਰੇਪਿਸਟ ਹੈ, ਇਹ ਪਰਸਨ ਮਰਡਰ ਕੀਤਾ ਹੋਇਆ ਇਹਨਾਂ ਨੇ, ਇਹ ਕੋਈ ਕ੍ਰਿਮੀਨਲ ਹੈ।
ਹੂੰ
ਐਂਡ ਇਹੀ ਪਰਸਨ ਜਲੰਧਰ ਵਾਲੇ ਕੇਸ 'ਚ ਹੋਇਆ, ਇਹੀ ਚੀਜ਼ ਜਲੰਧਰ ਵਾਲੇ ਕੇਸ 'ਚ ਹੋਈ ਕਿ ਉਹ ਪਰਸਨ ਨੂੰ ਇੱਦਾਂ ਡਰਾਇਆ ਜਾ ਰਿਹਾ ਸੀਗਾ, ਉਹਦੇ ਕਾਰਡ ਤੇ ਕੁਝ ਰੇਪਿਸਟ ਦੀ ਇੱਦਾਂ ਲਾਈਕ ਅਬਿਊਸਿਵ ਵਰਡਸ ਵਗੈਰਾ ਲਿਖ ਕੇ ਉਹਦੇ ਕੰਟੈਕਟਸ ਨੂੰ ਭੇਜੇ ਜਾ ਰਹੇ ਸੀ।
ਹੂੰ
ਐਂਡ ਉਹ ਇੰਨਾ ਮਨ ਦੀ ਚੀਜ਼ ਨੂੰ ਲੈ ਗਿਆ ਕਿ he was about to do suicide. And randomly ਕੋਈ one of my known is there, ਕੋਈ ਨੋਨ ਸੀਗੇ, ਉਹਨੂੰ ਮਿਲੇ ਐਂਡ ਰਸਤੇ ਤੇ ਰੋ ਰਿਹਾ ਸੀਗਾ। ਉਹਨੂੰ ਪੁੱਛਿਆ ਕਿ ਕੀ ਗੱਲ ਹੋਈ, ਕੀ ਕਾਹਤੋਂ ਰੋ ਰਿਹਾ? ਐਂਡ ਉਹਨੇ ਦੱਸਿਆ ਕਿ ਮੇਰੇ ਨਾਲ ਇਦਾਂ ਕੋਈ ਸਾਈਬਰ ਠੱਗੀ ਹੋ ਰਹੀ ਹੈ, ਮੇਰੇ ਕੋਲ ਹੱਲ ਨਹੀਂ ਹੈਗਾ। ਐਂਡ ਉਹ ਸਾਡੇ ਕੋਲ ਫਿਰ ਆਏ ਸੀ, ਅਸੀਂ ਉਹਦੀ ਕਾਉਂਸਲਿੰਗ ਕੀਤੀ, ਉਹਨੂੰ ਸਮਝਾਇਆ ਕਿ ਇਹ ਇਕੱਲੇ ਤੁਸੀਂ ਨਹੀਂ ਹੋ, ਇਦਾਂ ਦੇ ਬਹੁਤ ਸਾਰੇ ਕੇਸ ਹੁੰਦੇ ਆ। ਸੋ ਇਦਾਂ ਦੇ ਕੇਸ ਵਿੱਚ ਇੱਕੋ ਹੀ ਹੱਲ ਹੁੰਦਾ ਹੈ। ਸਭ ਤੋਂ ਪਹਿਲਾਂ ਤਾਂ ਜਿਹੜੇ ਸਕੈਮਰਸ ਆ, ਉਹਨਾਂ ਦੇ ਨਾਲ ਕਮਿਊਨੀਕੇਸ਼ਨ ਤੋੜਨੀ ਚਾਹੀਦੀ ਹੈ। ਕੋਈ ਨਹੀਂ ਕਿ ਉਹਨਾਂ ਦਾ ਹਰ ਕਾਲ ਉਹਨਾਂ ਦੇ ਪਿਕ ਕਰੋ, ਕਿਉਂਕਿ ਉਹਨਾਂ ਦਾ ਕੰਮ ਹੈ ਡਰਾਉਣਾ। ਜਦੋਂ ਤੱਕ ਉਹ ਕਮਿਊਨੀਕੇਸ਼ਨ ਬ੍ਰੇਕ ਨਹੀਂ ਨਾ ਹੋਊਗੀ, ਉਹਨਾਂ ਨੇ ਡਰਾਉਣਾ ਹੈ ਐਂਡ ਸਾਡਾ ਲਾਈਕ ਹੋਰ ਅਸੀਂ ਡਿਪਰੈਸ਼ਨ 'ਚ ਜਾਣਾ ਹੈ। ਸੈਕਿੰਡ ਚੀਜ਼ ਹੈ, ਇਦਾਂ ਦੀ ਕੇਸਿਸ ਨੂੰ ਰਿਪੋਰਟ ਜ਼ਰੂਰ ਕਰਨਾ ਚਾਹੀਦਾ ਹੈ। ਲਾਈਕ ਗਵਰਨਮੈਂਟ ਨੇ ਇੱਕ ਹੈਲਪਲਾਈਨ ਇਸ਼ੂ ਕੀਤੀ ਹੋਈ ਹੈ 1930 ਜਾਂ cybercrime.gov.in ਤੇ, ਉੱਥੇ ਰਿਪੋਰਟ ਜ਼ਰੂਰ ਕਰਨਾ ਚਾਹੀਦਾ ਤਾਂ ਜੋ ਕਿ ਤੁਹਾਡੀ ਕਾਉਂਸਲਿੰਗ ਹੋਵੇ। ਇਹ ਨਹੀਂ ਕਿ ਤੁਸੀਂ ਕੁਝ ਗਲਤ ਸਟੈਪ ਲੈ ਲਓ ਲਾਈਫ ਦੇ ਲਈ, ਕਿਉਂਕਿ ਇਹ ਸਕੈਮਸ ਜਿਹੜੇ ਹੈਗੇ ਆ ਨਾ, ਜੇ ਆਪਾਂ ਸਟਰੋਂਗ ਨਹੀਂ ਹੋਵਾਂਗੇ ਤਾਂ ਸਕੈਮਰਸ ਨੇ ਸਟਰੋਂਗ ਤਾਂ ਹੋਣਾ ਹੀ ਹੈ।
ਜੀ ਕੁਲਵਿੰਦਰ ਜੀ, ਮੇਰੇ ਇੱਕ ਜ਼ਿਹਨ ਦੇ ਵਿੱਚ ਇਹ ਵੀ ਸਵਾਲ ਬਣ ਰਿਹਾ ਕਿ ਅਸੀਂ ਮੋਬਾਈਲ ਜਿਹੜੀ ਵਰਤੋਂ ਕਰਦੇ ਹਾਂ, ਪੁਰਾਣਾ ਹੋ ਜਾਂਦਾ, ਉਹਨੂੰ ਅਸੀਂ ਵੇਚ ਦਿੰਦੇ ਹਾਂ ਜਾਂ ਫਿਰ ਅਸੀਂ ਇਹ ਸੋਚਦੇ ਹਾਂ ਕਿ ਉਹਦੇ ਵਿੱਚੋਂ ਡਾਟਾ ਡਿਲੀਟ ਕਰ ਦਿੱਤਾ ਤਾਂ ਸਾਡਾ ਇਸ ਤੋਂ ਖਹਿੜਾ ਛੁੱਟ ਚੁੱਕਾ ਹੈ ਜਾਂ ਫਿਰ ਸਾਡਾ ਇਹਦੇ ਨਾਲ ਸੰਬੰਧ ਨਹੀਂ ਰਿਹਾ। ਕੀ ਉਹ ਡਾਟਾ ਡਿਲੀਟ ਹੋ ਜਾਂਦਾ ਹੈ ਕਿ ਉਸ ਦੇ ਵਿਚਲੀਆਂ ਤਸਵੀਰਾਂ, ਉਸ ਦੇ ਵਿਚਲੇ ਸਾਡੀ ਨਿੱਜੀ ਜ਼ਿੰਦਗੀ ਦੇ ਜੋ ਵੀ ਪਲ ਨੇ, ਉਹ ਅਸੀਂ ਸੇਫ ਹੁੰਦੇ ਹਾਂ ਜੇਕਰ ਅਸੀਂ ਫੋਨ ਕਿਸੇ ਨੂੰ ਦਿੰਦੇ ਹਾਂ?
ਦੇਖੋ, ਸਭ ਤੋਂ ਇੰਪੋਰਟੈਂਟ ਗੱਲ ਇਹ ਹੈ ਕਿ ਇਹ ਡਿਜੀਟਲੀ ਜਿੰਨਾ ਡੇਟਾ ਸੇਵ ਹੋ ਰਿਹਾ ਨਾ, ਚਾਹੇ ਮੈਂ ਆਪਣੇ ਫੋਨ 'ਚ ਕੋਈ ਗਾਣਾ ਡਾਊਨਲੋਡ ਕਰ ਲਿਆ ਜਾਂ ਮੈਂ ਕੋਈ ਫੋਟੋ ਕਲਿੱਕ ਕਰ ਲਈ ਜਾਂ ਕੋਈ ਮੈਸੇਜ ਮੇਰੇ ਕੋਲ ਆ ਰਿਹਾ, ਇਹਦੇ ਵਿੱਚ ਕਿਤੇ ਨਾ ਕਿਤੇ ਤੁਹਾਡਾ ਡੇਟਾ ਰਿਕਾਰਡ ਹੁੰਦਾ ਹੀ ਹੁੰਦਾ। ਜੇ ਮੈਂ ਕਹਾਂ ਆਫਲਾਈਨ ਦੀ ਗੱਲ ਹੈ ਕਿ ਮੈਂ ਸਿੰਪਲ ਫੋਟੋ ਕੋਈ ਖਿੱਚ ਲਈ ਆਪਣੇ ਆਫਿਸ ਦੇ ਵਿੱਚ ਐਂਡ ਉਹ ਫੋਟੋ ਜਿਹੜੀ ਮੇਰੀ ਗੈਲਰੀ 'ਚ ਆ ਗਈ, ਹੁਣ ਉਹ ਗੈਲਰੀ ਤੋਂ ਜੇ ਮੈਂ ਫੋਟੋ ਡਿਲੀਟ ਕਰ ਦਾਂਗਾ, ਫਿਰ ਵੀ ਉਹਦੇ ਕੁਝ ਸੈਕਟਰਸ ਦੇ ਵਿੱਚ ਉਹਦੇ ਪਾਰਟਸ ਰਹਿਣਗੇ ਰਹਿਣਗੇ। ਹੁਣ ਇੱਕ ਚੀਜ਼ ਬੜੀ ਇੰਪੋਰਟੈਂਟ ਹੈ, ਜੇ ਮੈਂ ਡਾਟਾ ਮੈਮਰੀ ਕਾਰਡ ਜਾਂ ਪੈਨ ਡਰਾਈਵ ਨੂੰ ਮੈਂ ਫਾਰਮੈਟ ਵੀ ਕਰ ਦਵਾਂ ਐਂਡ ਮੈਂ ਜਿਵੇਂ ਤੁਸੀਂ ਮੇਰੇ ਕੋਲ ਕਹਿ ਰਹੇ ਹੋ ਕਿ ਪਲਵਿੰਦਰ, ਮੈਨੂੰ ਮੈਮਰੀ ਕਾਰਡ ਦੇਈਂ ਜਾਂ ਪੈਨ ਡਰਾਈਵ ਚਾਹੀਦੀ ਹੈ, ਮੇਰਾ ਕੋਈ ਇੰਪੋਰਟੈਂਟ ਡੇਟਾ ਹੋਊਗਾ, ਮੈਂ ਉਹਨੂੰ ਫਾਰਮੈਟ ਕਰਕੇ ਤੁਹਾਨੂੰ ਪ੍ਰੋਵਾਈਡ ਕਰ ਦਾਂਗਾ। ਜੇ ਤੁਸੀਂ ਥੋੜੇ ਇੰਟੈਲੀਜੈਂਟ ਹੋਏ ਜਾਂ ਕੋਈ ਤੁਸੀਂ ਟੈਕਨੀਕਲੀ ਹੋਏ, ਤੁਸੀਂ ਫਾਰਮੈਟਡ ਪੈਨ ਡਰਾਈਵ ਦਾ ਸਾਰਾ ਡੇਟਾ ਰਿਕਵਰ ਕਰ ਲੋਗੇ। ਮਤਲਬ ਜੇ ਪੈਨ ਡਰਾਈਵ ਫਾਰਮੈਟ ਵੀ ਕੀਤੀ ਹੋਈ ਹੈ ਜਾਂ ਲਾਈਕ ਕੈਮਰੇ ਦੇ ਮੈਮਰੀ ਕਾਰਡਸ ਹੁੰਦੇ ਆ, ਉਹ ਗਲਤੀ ਨਾਲ ਕਰਪਟ ਹੋ ਗਿਆ ਜਾਂ ਫਾਰਮੈਟ ਹੋ ਗਿਆ, ਉਹ ਸਾਰੀਆਂ ਫੋਟੋਜ਼ ਦੁਬਾਰਾ ਰਿਕਵਰ ਹੋ ਜਾਂਦੀਆਂ। ਇਹਦੇ ਬਹੁਤ ਸਾਰੇ ਫੋਰੈਂਸਿਕਸ ਟੂਲਸ ਇਦਾਂ ਦੇ ਆਉਂਦੇ ਆ ਕਿ ਤੁਹਾਡਾ ਸਾਰਾ ਈਵਨ ਲਾਈਕ ਬ੍ਰੋਕਨ ਸੀਡੀਜ਼ ਦੇ ਵਿੱਚੋਂ ਵੀ ਡੇਟਾ ਸਾਰਾ ਰਿਕਵਰ ਹੋ ਜਾਂਦਾ।
ਆ ਜਿਹੜੇ ਪਿਛਲੇ ਸਮੇਂ ਦੇ ਵਿੱਚ ਕੇਸ ਬਹੁਤ ਸਾਰੇ ਹੋਏ ਨੇ, ਵੱਖ-ਵੱਖ ਤਰੀਕੇ ਦੇ ਐਮਐਮਐਸ ਜਿਹੜੇ ਨੇ ਉਹ ਲੀਕ ਹੋਏ ਨੇ, ਤਸਵੀਰਾਂ, ਵੀਡੀਓਜ਼ ਲੀਕ ਹੋਈਆਂ ਨੇ, ਕੀ ਇਹ ਸਾਰੀਆਂ ਇਸੇ ਤਰੀਕੇ ਦੇ ਨਾਲ ਹੋਈਆਂ ਨੇ? ਕਿਉਂਕਿ ਉਹਨਾਂ ਦਾ ਪੱਖ ਜਿਹੜਾ ਸੁਣਨ ਨੂੰ, ਵੇਖਣ ਨੂੰ ਮਿਲਿਆ, ਉਹ ਕਹਿੰਦੇ ਕਿ ਅਸੀਂ ਤਾਂ ਡਾਟਾ ਡਿਲੀਟ ਕਰ ਦਿੱਤਾ ਸੀ, ਸਾਡੇ ਵੱਲੋਂ ਫੋਨ ਜਿਹੜਾ ਜਿੱਥੇ ਵੀ ਰੱਖਿਆ ਗਿਆ, ਵਰਤਿਆ ਜਾ ਰਿਹਾ ਸੀ, ਉਹਦੇ ਵਿੱਚ ਕਿਸੇ ਵੀ ਤਰੀਕੇ ਦੀ ਕੋਈ ਤਸਵੀਰ, ਕੋਈ ਵੀਡੀਓ ਅਜਿਹੀ ਨਹੀਂ ਸੀ ਜਿਹਦੇ ਨਾਲ ਇਦਾਂ ਦੀ ਹਰਕਤ ਕੀਤੀ ਜਾ ਸਕੇ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਉਸ ਚੀਜ਼ ਦੇ ਨਾਲ ਸੰਬੰਧ ਰੱਖਦੀਆਂ ਨੇ।
ਇਹ it's a part of investigation ਕਿ ਉਹਨਾਂ ਨੇ ਵੀਡੀਓ ਸ਼ੂਟ ਕੀਤੀ ਸੀਗੀ ਕਿ ਨਹੀਂ ਕੀਤੀ ਸੀਗੀ, ਜਾਂ ਜਿਹ 'ਚ ਕੀਤੀ ਸੀ ਉਹ ਫੋਨ ਉਹਨਾਂ ਨੇ ਕਿਤੇ ਸੈੱਲ ਕੀਤਾ ਸੀਗਾ ਜਾਂ ਚੋਰੀ ਹੋ ਗਿਆ ਸੀਗਾ, ਇਹਦੇ ਬਾਰੇ ਵੀ ਕਹਿਣਾ ਮੁਸ਼ਕਿਲ ਹੈ। ਬਟ ਇੱਕ ਚੀਜ਼ ਜ਼ਰੂਰ ਧਿਆਨ ਵਿੱਚ ਰੱਖੀ ਜਾਣੀ ਚਾਹੀਦੀ ਕਿ ਜੋ ਵੀ ਡੇਟਾ ਤੁਸੀਂ ਵੀਡੀਓ ਸ਼ੂਟ ਕਰ ਰਹੇ ਹੋ ਜਾਂ ਫੋਟੋ ਕੋਈ ਕਲਿੱਕ ਕਰ ਰਹੇ ਹੋ, ਇਹ ਬਹੁਤ ਇੰਪੋਰਟੈਂਟ ਹੈ ਇਹ ਸੋਚ ਕੇ ਕੀਤਾ ਜਾਵੇ ਕਿ ਕੱਲ ਨੂੰ ਉਹ ਡੇਟਾ ਪਬਲਿਕਲੀ ਆ ਸਕਦਾ ਹੈ।
ਇਹ ਜ਼ਰੂਰ ਮਾਈਂਡ ਵਿੱਚ ਰੱਖਿਓ ਕਿ ਕੋਈ ਵੀ ਡੇਟਾ ਜੋ ਵੀ ਅਸੀਂ ਲਾਈਕ ਸੇਵ ਕਰ ਰਹੇ ਹਾਂ, ਉਹ ਪਬਲਿਕਲੀ ਆ ਸਕਦਾ ਹੈ। ਜੇ ਤੁਹਾਨੂੰ ਨਹੀਂ ਲੱਗਦਾ ਕਿ ਉਹ ਪਬਲਿਕਲੀ ਨਹੀਂ ਆਉਣਾ ਚਾਹੀਦਾ, ਬੈਟਰ ਉਹਨੂੰ ਕੋਈ ਸ਼ੂਟ ਜਾਂ ਕਲਿੱਕਸ ਇਦਾਂ ਦੇ ਨਹੀਂ ਕਰਨੇ ਚਾਹੀਦੇ।
ਆਮ ਇਨਸਾਨ ਕਿਵੇਂ ਆਪਣੇ